ਰਵਿੰਦਰ ਸਿੰਘ ਮੇਰਾ ਨਾਮ ਆ ਤੇ ਵਜਬੀ ਸੇਖਾਨ ਦੇ ਘਰ ਗੱਲ ਪੈ ਗਏ ਨੇ ਤੇ ਉਹਨਾਂ ਭਾਂਤੋੜ ਬਹੁਤ ਕੀਤੀ ਐ ਸੱਤਾਂ ਬੁੜੀਆਂ ਲਾਈਆਂ ਨੇ ਛੇ ਸੱਟ ਲਾਈ ਆ ਹੱਥ ਵੱਢਿਆ ਵਾ ਹਾਂਜੀ ਕੀ ਗੱਲ ਹੋਈ ਮਾੜੀ ਕਿਲੋ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਬਾਅਦ ਪਰਸੋਂ ਤੂੰ ਤੂੰ ਦੋ ਦਿਨ ਪਹਿਲਾਂ ਤੂੰ ਤੂੰ ਮੈਂ ਹੋਈ ਬਾਅਦ ਤੇ ਇਸੇ ਗੱਲੋਂ ਬੰਦ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਤੇ ਉਹਨਾਂ ਗੇਟ ਬੂਡ ਵੜਤਾ ਆਣ ਕੇ ਉਹ ਹੈਗੇ ਹੀ ਕੋਈ 15 20 ਜਾਨੇ ਜਨਾਨੀਆਂ ਵਿੱਚ ਉਹਨਾਂ ਗੇਟ ਵੜਿਆ ਗੱਡੀ ਭਾਂਤੀ ਬੱਸ ਭਾਂਤੀ ਸਕੂਲ ਵਾਲੀ ਵਰਸਾਲ ਵੜਤਾ ਸਾਰਾ ਹੋਰ ਹਾਂਜੀ ਹਾਂ ਨੂੰ ਛਟਾਂ ਲਾਈਆਂ ਛਟਾਂ ਕਿਹਨੇ ਲਾਈਆਂ ਛਟਾਂ ਬਹੁਤ ਲਾਈਆਂ ਬਹੁਤ ਹੀ ਘੁੱਟਿਆ ਉਹਨਾਂ ਨੇ ਕਿਤੇ ਕਿਤੇ ਛੱਟ ਲੱਗੀ ਛੱਟ ਹੱਥ ਤੇ ਲੱਗੀ ਹੱਥ ਤੇ ਅਗਰ ਪਾਣ ਮਾਰੀ ਐ ਤੇ ਸਿਰ ਚ ਲੱਗੀਆਂ ਪੈਪੀ ਲੋਹੇ ਦੇ ਉਹਨਾਂ ਕੋ ਸਾਰਿਆਂ ਬੰਦਿਆਂ ਕੋ ਸੰਧ ਹੀ ਹਾਂਜੀ ਲੇਡੀਜ਼ ਵੀ ਘਰ ਕੇ ਉਹਨਾਂ ਨੇ ਵੀ ਗਾਲ ਮੰਦਾ ਤੇ ਤੇ ਲੇਡੀਜ਼ ਘਰ ਨਹੀਂ ਸੀ ਮੇਰੇ ਅੱਗੇ ਕੱਲੇ ਮਾਤਾ ਜੀ ਮੇਰੇ ਘਰ ਹਈ ਉਹਨਾਂ ਨੇ ਵੀ ਗਾਲ ਮੰਦਾ ਕਰਕੇ ਜੀ ਕੀ ਮੰਗ ਕਰਦੇ ਜੀ ਪੰਜ ਸਾਫ ਚਾਹੀਦਾ ਹਾਂ ਜੀ ਇਹ ਕਿਹੜੇ ਲੋਕ ਨੂੰ ਤਾਂ ਪਤਾ ਉਹਨਾਂ ਦੇ ਹਾਂਜੀ ਪਤਾ ਇਹ ਨਾਮ ਆਪਣਾ ਬੇਲਾ ਬਿਕੋ ਤੇ ਘੋਰੀ ਤੇ ਆਪਣਾ ਨੀਟਾ ਤੇ ਆਪਣਾ ਇਹ ਤੋਂ ਦੇ ਨਾਲ ਵਾਲੇ ਨੇ ਕੁਗੀ ਇੱਕ ਧਿਆਨ ਚ ਇਹਦਾ ਮੁੰਡਾ ਜੀਵਾਲ ਦੇ ਰਹਿਣ ਵਾਲੇ ਨੇ ਉਸ ਨੇ ਦਰਖਾਸਤ ਦਿੱਤੀ ਉਸ ਨੇ ਦਰਖਾਸਤ ਦਿੱਤੀ ਹੈ ਮੌਕਾ ਮੌਕਾ ਲੇ ਕੇ ਗਈ ਹਾਂ ਜੀ ਕੀ ਮੰਗਿਆ ਤੁਸੀਂ ਉਸ ਤੋਂ ਮੰਗਿਆ ਇਨਸਾਫ ਚਾਹੀਦਾ ਹਨ ਜੋ ਵੀ मेरा नाम बलदेव सिंह है जी ਪਿੰਡ ਮੇਰਾ ਗੁੱਜਵਾਲਿਆ ਇਹ ਮੇਰੇ ਮੈਂ ਇਹਨਾਂ ਦਾ ਚਾਚਾ ਜੀ ਇਹ ਮੇਰੇ ਭਰਾ ਨੇ ਤੇ ਇਹਨਾਂ ਦਾ ਥੋੜਾ ਬਾਹਰ ਦਾ ਮਨਜੀ ਸਿੰਘ ਥੋੜਾ ਇਹਨਾਂ ਦਾ ਬੋਲ ਬਲਾਰਾ ਹੋਇਆ ਕੋਈ ਮਾੜਾ ਮੋਟਾ ਤੇ ਉਸੇ ਕਰਕੇ ਨਸ਼ੇ ਦੇ ਨਸ਼ੇ 'ਚ ਧੁੰਦ ਹੋ ਕੇ ਬੀਬੀਆਂ ਬੱਚੇ ਬੰਦੇ 7 ਵਜੇ ਦਾ ਟਾਈਮ ਆ ਇਹਨਾਂ ਦੇ ਘਰ ਆਣ ਕੇ ਗੇਟ ਵੱਢਿਆ ਦਾਤਰ ਮਾਰੇ ਕਿਰਪਾਨਾਂ ਮਾਰੀਆਂ ਸਕੂਲ ਵਾਲੀ ਬੱਸ ਭੰਨੀ ਮੋਟਰਸਾਈਕਲ ਭੰਨਿਆ ਗੱਡੀ ਭੰਨੀ ਇਹਨਾਂ ਦੀ ਮੱਲੋ ਘਰਦਿਆਂ ਨੂੰ ਸਾਡੀ ਪੁਝਾਈ ਨੂੰ ਬਹੁਤ ਮੰਦਾ ਚੰਗਾ ਬੋਲ ਕੇ ਤੇ ਬਹੁਤ ਗਾਲੀ ਗਲੋਚ ਕੀਤਾ ਨਾ ਤੇ ਇਹਨਾਂ ਦੇ ਦਾਤਰ ਮਾਰੇ ਆ ਆ ਮੇਰਾ ਭਰਾ ਇਹਨਾਂ ਦੇ ਸਿਰ 'ਤੇ ਦਾਤਰ ਵੱਜਾਇਆ ਆ ਮੇਰੇ ਆਪਣੇ ਇਹਨਾਂ ਦੇ ਉਂਗਲਾਂ ਤੇ ਮਾਰਿਆ ਆ ਸਿਰ 'ਤੇ ਮਾਰਿਆ ਤੇ ਇਹਨਾਂ ਨੂੰ ਜੀ ਇਨਸਾਫ ਚਾਹੀਦਾ ਈ ਪੁਲਿਸ ਨੂੰ ਦਰਖਾਸਤ ਕੀਤੀ ਕੁਛ ਨੂੰ ਕਮਰੇਦ ਕੀਤੀ ਹੈ ਦਰਖਾਸਤ ਦਿੱਤੀ ਆ ਇੱਥੇ ਮੌਕਾ ਵੇਖ ਕੇ ਗਈ ਹੈ ਪੁਲਿਸ ਤੇ ਮੱਲੋ ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ ਅੱਗੇ ਤੋਂ ਇਹੋ ਜਿਹੀ ਜਿਹੜੀ ਹਰਕਤ ਆ ਉਹ ਨਾ ਹੋਵੇ ਨਾ ਆ ਕੀ ਗੱਲ ਹੋਈ ਗੱਲ ਕੀ ਹੋਈ ਆ ਪੱਗ ਖੋ ਗਈ ਉਹ ਮੁੰਡੇ ਨਾਲ ਲੜਾਈ ਲੜੀ ਹੋਈ ਸੀ ਕਰਾਂਗੇ ਪੈਗੇ ਨਹੀਂ ਕਿ ਉਹਨਾਂ ਕਿ ਇਹਨਾਂ ਤੇ ਆ ਡੰਡਾ ਮਾਰਿਆ ਫਿਰ ਮੇਰੇ گاਉਂ ਆ ਮੈਂ ਇਹ ਕਿ ਮੁੰਡੇ ਦੇ ਪੈਗ ਨਾਲ ਇਹ ਮੈਨੂੰ ਮਾੜਿਆ ਕਿ ਕਿਹਾ ਮਾਰਿਆ ਢਾਕ ਮਾਰਿਆ ਕਿ ਮਾਰ ਕਿੰਮੜੀ ਲਾ ਕੇ ਕੀ ਮਾਮਲਾ ਕੀ ਇਹ ਪਿੰਡ ਦੁੱਜੋਵਾਲ ਦਾ ਹੈਗਾ ਰਵਿੰਦਰ ਸਿੰਘ ਪੁੱਤਰ ਸੁਖਦੇਵ ਜੀ ਵਾਸੀ ਦੁੱਜੋਵਾਲ ਇੱਕ ਤੇ ਆਪਣੇ ਆਪਣੇ ਘਰ ਦੇ ਵਿੱਚ ਰਸ਼ਮ ਪਛਾਦਾ ਆਪਣੇ ਸ਼ਾਕ ਦੇ ਬੈਠੇ ਸੀ ਤੇ ਜਿਹੜੀ ਦੂਜੀ ਪਾਰਟੀ ਆਈ ਹੈ ਉਹਨਾਂ ਨੇ ਆ ਕੇ ਤੇ ਇਹਦੇ ਘਰ ਦੀ ਜਿਹੜੀ ਭਾਂ ਤੋੜ ਕੀਤੀ ਹੈ ਇੱਕ ਤੇ ਸਕੂਲ ਦੀ ਗੱਡੀ ਤੋੜੀ ਆ ਉਹਦੇ ਸੀਟੇ ਸਾਰੇ ਸਾਰੇ ਤੋੜਤੇ ਗੱਡੀ ਦੇ ਵੀ ਇੱਕ ਜਿਹੜਾ ਮੋਰਚਾ ਤੋੜਿਆ ਮੋਰਚਾ ਦਾ ਸਾਰਾ ਇਹਨਾਂ ਟੈਚੀ ਉੱਤੋਂ ਸਾਰਾ ਤੋੜਤਾ ਵਾ ਇਕ ਆਲੂ ਗੱਡੀ ਆ ਉਹਦਾ ਵੀ ਇੰਨਾ ਸਿੱਧੇ ਸਾਦੇ ਸਾਰੇ ਤੋੜ ਛੜੇ ਉਹਨਾਂ ਨੇ ਤੇ ਗੇਰ ਦੀ ਭਾਂ ਤੋੜ ਕੀਤੀ ਆ ਇਹ 10 ਦੇ ਵੀ 10 12 ਬੰਦੇ ਆਏ ਦਸਾਂ 12 ਬੰਦੇ ਨਾਲ ਕੇਦੇ ਇਹਨਾਂ ਦੀ ਸਾਰੀ ਭਾਂ ਤੋੜ ਕੀਤੀ ਇਹਨਾਂ ਨੇ ਕੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਜਾ ਰਹੀ ਹੈ ਹਾਂ ਸਹੀ ਹੈ ਹਾਂ ਹਾਂ ਹਾਂਜੀ ਹਾਂਜੀ ਉਹਨਾਂ ਦੂਜੀ ਪਾਰ ਤੇ ਦਰਖਾਸਤ ਆਈ ਆ ਇਹ ਦੇ ਬਲਵਿੰਦਰ ਸਿੰਘ ਵੱਲੋਂ ਤਾਂ ਆਪਾਂ ਜਿਹੜੀ ਜੋ ਜੋ ਵੀ ਜਾਂਚ ਜਿਹੜੀ ਜਿਹੜੀ ਆਏਗੀ ਤੇ ਪੰਦੀ ਕਾਰਵਾਈ ਕੀਤੀ ਜਾਊਗੀ